गढ़शंकर विधानसभा दे वक्फवा कमंडियां च सोने दी खरीद दी और तैयारियां नु लेके विजिट ਕੀਤਾ ਹੈ ਜਿਹਦੇ ਚ ਅਸੀਂ ਅੱਜ ਗੜਸ਼ੰਕਰ ਇਨਾਮ ਖੜੇ ਆ ਇਸ ਟਾਈਮ ਔਰ ਜਮੁੰਡੜਾ ਸ਼ੈਲਾ ਵਕਫਵਾ ਕਮंडियां ਦਾ ਦੌਰਾ ਕੀਤਾ ਹੈ ਭਗਵੰਤ ਮਾਨ ਸਾਹਿਬ ਦੀ ਸਰਕਾਰ ਇਨਸ਼ੋਰ ਕਰ ਰਹੀ ਹੈ ਵੀ ਕਿਸੇ ਤਰ੍ਹਾਂ ਦੀ ਵੀ ਚਾਹੇ ਉਹ ਕਿਸਾਨ ਹੈ ਚਾਹੇ ਸਾਡਾ ਆੜਤੀਆ ਹੈ ਕਿਸੇ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ ਮੁਸ਼ਕਲ ਨਾ ਆਵੇ ਔਰ ਜਿਸ ਤਰੀਕੇ ਦਾ ਫੀਡਬੈਕ ਆਇਆ ਸਾਰੀਆਂ ਮੰਡੀਆਂ ਚੋਂ ਜਿੱਥੇ ਮੈਂ ਗਿਆ ਆ तकरीबन ਸਾਰੇ ਕਿਸਾਨ ਭਾਈ ਚਾਰੇਦਾਰਤੀ ਇਹਦਾ ਸਾਰਿਆਂ ਦਾ ਬੜਾ ਅੱਛਾ ਫੀਡਬੈਕ ਹੈ ਸਾਰੇ ਅਫੀਸ਼ੀਅਲ ਸਹਿਬਾਨ ਮੌਕੇ ਤੇ ਤੋਲ ਕਰਵਾ ਰਹੇ ਆ ਔਰ ਲਿਫਟਿੰਗ ਦਾ ਕੰਮ ਵੀ ਬੜਾ ਸੁਚਾਰੂ ਤਰੀਕੇ ਨਾਲ ਚੱਲ ਰਿਹਾ ਸੋ ਸਾਨੂੰ ਉਮੀਦ ਵੀ ਆ ਸਾਡੀ ਕੋਸ਼ਿਸ਼ ਵੀ ਆ ਕਿ ਝੋਨੇ ਦੀ ਜਿਹੜੀ ਖਰੀਦ ਹੈ ਉਹਦੇ ਕੰਮਲ ਜਿਹੜੇ ਆ ਪ੍ਰਬੰਧ ਹੋ ਗਏ ਆ ਔਰ ਜਿਹੜੀ ਖਰੀਦ ਹੈ ਪ੍ਰੋਪਰ ਹੋਊਗੀ ਕਿਸੇ ਨੂੰ ਕੋਈ ਹਰਾਨੀ ਪਰੇਸ਼ਾਨੀ ਨਾ ਹੋਵੇ ਤੇ ਗੜਸ਼ੰਕਰ ਹਰ ਕੇ ਜੀ ਕਾफी ਬਿਹਤਰ ਇਸ ਵਾਰ ਜਿਹੜੇ ਇੰਤਜ਼ਾਮ ਹੈ ਉਸੇ ਸਿਰਫ ਦੇ ਤਰ੍ਹਾਂ